ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਬਹਾਦੁਰਗੜ੍ਹ ਹਾਈਵੇ ਤੇ ਕੰਬਾਈਨ ਅਤੇ ਪਿਆਜ਼ਾਂ ਦੇ ਭਰੇ ਹੋਏ ਟਰੱਕ ਦੇ ਵਿੱਚ ਜ਼ਬਰਦਸਤ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਟੱਕਰ ਦੇ ਵਿੱਚ ਟਰੱਕ ਹਾਈਵੇ ਤੇ ਹੀ ਪਲਟ ਗਿਆ। ਇਹ ਟਰੱਕ ਪਿਆਜ਼ਾਂ ਦੇ ਨਾਲ ਭਰਿਆ ਹੋਇਆ ਦੱਸਿਆ ਜਾ ਰਿਹਾ ਹੈ। ਹਾਲਾਂਕਿ ਟਰੱਕ ਦਾ ਕਾਫੀ ਨੁਕਸਾਨ ਹੋਇਆ ਹੈ, ਪਰ ਇਸ ਟੱਕਰ ਤੋਂ ਬਾਅਦ ਕੰਬਾਈਨ ਚਾਲਕ ਜਿਸ ਨੇ ਕਿ ਟੱਕਰ ਮਾਰੀ ਹੈ, ਉਹ ਮੌਕੇ ਤੋਂ ਫਰਾਰ ਹੋ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਟਰੱਕ ਦੇ ਚਾਲਕ ਨੇ ਕੀ ਕੁਝ ਕਿਹਾ ਹੈ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਕਿਵੇਂ ਮਾਰੀ ਇਸ ਬੰਦੇ ਨੇ?
ਵੀਰੇ, ਅਸੀਂ ਉੱਧਰੋਂ ਆ ਰਹੇ ਸੀਗੇ, ਇਹ ਇੱਧਰ ਸਾਈਡ ਤੋਂ ਆ ਰਿਹਾ ਸੀਗਾ, ਇਹਨੇ ਇੱਕ ਲੱਖ ਅੱਗੇ ਕੀਤੀ ਮਸ਼ੀਨ।
ਹਾਂ, ਅੱਛਾ, ਤੇ ਹੁਣ ਇਹ ਬੰਦਾ ਕਿੱਥੇ ਆ ਫਿਰ?
ਰਾਤ ਦਾ ਹੀ ਫਰਾਰ ਹੋ ਗਿਆ।
ਅੱਛਾ, ਰਾਤ ਦਾ ਹੀ ਫਰਾਰ ਹੈ। ਤੁਸੀਂ ਕਿੰਨੇ ਜਣੇ ਸੀਗੇ ਟਰੱਕ ਦੇ ਵਿੱਚ?
ਦੋ ਜਣੇ ਵੀਰੇ।
ਤੁਹਾਡੇ ਨਾਲ ਹੋਰ ਵੀ ਕਿਸੇ ਸੱਟਾਂ ਲੱਗੀਆਂ?
ਸੱਟ ਲੱਗੀ, ਉਹ ਦੂਜੇ ਮੁੰਡੇ ਤੇ ਲੱਗੇ ਮੇਰਾ।
ਤੇ ਕੋਈ ਪ੍ਰਸ਼ਾਸਨ ਦਾ ਬੰਦਾ ਹੈ, ਪੁਲਿਸ ਆਈ ਹੈ ਕੋਈ ਉਰੇ?
ਨਹੀਂ, ਹਾਂ, ਰਾਤੀ ਆਈ ਸੀਗੀ।
ਤੇ ਕੀ ਕਾਰਵਾਈ ਹੋਈ ਹੈ ਫਿਰ?
ਹਜੇ ਕੁਛ ਨਹੀਂ ਹੋਇਆ ਵੀਰੇ।
ਕੋਈ ਕਾਰਵਾਈ ਨਹੀਂ
ਕੋਈ ਕਾਰਵਾਈ ਨਹੀਂ ਹਾਲ ਤੱਕ। ਇਹ ਕੰਪੈਨ ਵਾਲਾ ਬੰਦਾ ਫੜਿਆ ਨਹੀਂ ਗਿਆ?
ਕੋਈ ਨਹੀਂ ਆਇਆ ਜੀ।
ਵੀਰੇ, ਹਜੇ ਤੱਕ ਕੋਈ ਵੀ ਨਹੀਂ ਆਇਆ ਹੈ।
ਭੱਜਿਆ ਵਾ, ਰਾਤ ਦਾ ਭੱਜਿਆ ਵਾ। ਟੈਂਪਰੇਰੀ ਨੰਬਰ, ਕੋਈ ਟੈਂਪਰੇਰੀ ਨੰਬਰ ਵੀ ਨਹੀਂ ਹੈਗਾ ਇਸ ਦਾ।
ਦਾਰੂ ਪੀਤੀ ਹੋਈ ਸੀਗੀ ਵੀਰੇ।
ਅੱਛਾ, ਕੋਈ ਦਾ ਮਤਲਬ ਕਾਗਜ਼ ਪੱਤਰ ਇਹਦਾ ਕੁਝ ਨਹੀਂ ਹੈ।
ਕੋਈ ਕਾਗਜ਼ ਪੱਤਰ ਨਹੀਂ ਹੈਗਾ ਇਸ ਮਸ਼ੀਨ ਦਾ, ਕੋਈ ਟੈਂਪਰੇਰੀ ਨੰਬਰ ਨਹੀਂ, ਕੋਈ ਕੁਛ ਨਹੀਂ ਹੈਗਾ। ਮਿਸਤਰੀ ਗੱਡੀ ਵੀ ਹੈ। ਡਰਾਈਵਰ ਕੋਲ ਲਾਇਸੈਂਸ ਵੀ ਰਾਤ ਦਾ ਭੱਜਿਆ ਵਾ।
ਕੀ ਨਾਮ ਹੈ ਵੀਰੇ?
ਮਨਦੀਪ ਸਿੰਘ ਵੀਰੇ।
ਇਹ ਕਿਵੇਂ ਹਾਦਸਾ ਕਿੱਦਾਂ ਹੋਇਆ ਵੀਰੇ?
ਵੀਰੇ, ਅਸੀਂ ਇੱਧਰੋਂ ਆ ਰਹੇ ਸੀਗੇ, ਪਟਿਆਲੇ ਤੋਂ ਰਾਜਪੁਰੇ ਵਾਲੀ ਸਾਈਡ ਜਾ ਰਹੇ ਸੀਗੇ ਤੇ ਨਾ ਇਹ ਕੰਬਾਈਨ ਵਾਲਾ ਇੱਧਰ ਟਰਨ ਮਾਰ ਰਿਹਾ ਸੀਗਾ ਇੱਕ ਲੱਖ, ਇਹਨੇ ਪਿੱਛੇ ਮੁੜ ਕੇ ਦੇਖਿਆ ਨਹੀਂ, ਇੱਕ ਲੱਖ ਅੱਗੇ ਕਰਤੀ ਇਹਨੇ ਗੱਡੀ।
ਅੱਛਾ, ਤੇ ਤੁਹਾਡੇ ਟਰੱਕ 'ਚ ਕੀ ਸੀਗਾ ਵੀਰੇ?
ਪਿਆਜ਼ ਭਰਿਆ ਸੀ ਵੀਰੇ।
ਅੱਛਾ, ਤੁਸੀਂ ਰਾਜਪੁਰੇ ਲੈ ਕੇ ਜਾ ਰਹੇ ਸੀ?
ਹਾਂ, ਨਹੀਂ, ਚੰਡੀਗੜ੍ਹ।
ਚੰਡੀਗੜ੍ਹ। ਚੰਡੀਗੜ੍ਹ ਜਾ ਰਹੇ ਸੀਗੇ।
ਹਾਂ।
ਤੇ ਕੰਪੈਨ ਵਾਲਾ ਹੁਣ ਕਿੱਥੇ ਹੈ ਬਾਈ? ਉਹਦਾ ਰਾਤ ਹੀ ਭੱਜ ਗਿਆ ਸੀ ਵੀਰੇ।
ਕੰਬਾਈਨ ਵਾਲਾ ਵੀਰੇ ਰਾਤ ਦਾ ਹੀ ਭੱਜ ਗਿਆ ਵੀਰੇ।
ਪੁਲਿਸ ਆਈ ਹੈ ਹੁਣ ਤੱਕ ਕੋਈ?
ਨਹੀਂ, ਹਜੇ ਤੱਕ ਕੋਈ ਨਹੀਂ ਆਇਆ।
ਤੁਸੀਂ ਕੰਪਲੇਂਟ ਕੀਤੀ ਹੈ ਵੈਸੇ?
ਨਹੀਂ।
ਨਹੀਂ, ਤੁਹਾਡੇ ਵੱਲੋਂ ਕੰਪਲੇਂਟ ਕੀਤੀ ਵੀ ਨਹੀਂ ਕੀਤੀ?
ਹਾਂ, ਫੋਨ ਕੀਤਾ ਸੀ, ਰਾਤੀ ਆਏ ਨਹੀਂ।
ਆਏ ਨਹੀਂ ਕੋਈ ਮਤਲਬ ਹਾਲ ਤੱਕ?
ਨਾ। ਹਾਂ।
ਕਿਹੜਾ ਥਾਣਾ ਪੈਂਦਾ ਇਹਨੂੰ? ਬਹਾਦਰਗੜ੍ਹ ਪੈਂਦਾ ਜੀ।
ਬਹਾਦਰਗੜ੍ਹ।
ਤੇ ਕੰਪੈਨ ਦਾ ਕੁਝ ਪਤਾ ਲੱਗਿਆ ਜੀ ਕੌਣ ਹੈ ਇਹ?
ਨਾ ਵੀਰੇ, ਹਜੇ ਤੱਕ ਕੁਛ ਨਹੀਂ ਪਤਾ ਲੱਗਿਆ ਕੋਈ, ਇਹਦਾ ਕੋਈ ਕੁਛ ਨਹੀਂ ਪਤਾ ਲੱਗ ਰਿਹਾ ਸਾਨੂੰ।
ਨੰਬਰ ਹੀ ਨਹੀਂ ਹੈਗਾ। ਟੈਂਪਰੇਰੀ ਨੰਬਰ ਤੇ ਟੈਂਪਰੇਰੀ ਨੰਬਰ ਵੀ ਨਹੀਂ ਹੈਗਾ ਜੀ।
ਤੇ ਤੁਸੀਂ ਗੱਡੀ, ਤੁਸੀਂ ਡਰਾਈਵਰ ਹੋ ਇਸ ਟਰੱਕ ਦੇ?
ਹਾਂ, ਆਪਣਾ ਆਪਣਾ ਟਰੱਕ ਆ ਵੀਰੇ।
ਤੁਹਾਡੇ ਮਾਲਕ ਆਏ ਨੇ ਵੈਸੇ ਜਿਹੜਾ ਟਰੱਕ ਟੁੱਕ ਗਿਆ ਚਲਾਉਣਾ? ਅੱਛਾ, ਤੁਹਾਡਾ ਆਪਣਾ ਹੀ ਹੈ ਵੀਰੇ।
ਹਾਂ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ ਵੀ ਰਾਤ ਦਾ ਐਕਸੀਡੈਂਟ ਹੋਇਆ ਪਿਆ ਵੀ ਹਾਲ ਤੱਕ ਪੁਲਿਸ ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ, ਕੀ ਕਹਿਣਾ ਚਾਹੋਗੇ ਤੁਸੀਂ?
ਵੀਰੇ ਹਾਂ। ਵੀਰੇ, ਸਾਨੂੰ ਸਾਡਾ ਜੋ ਨੁਕਸਾਨ ਹੋਇਆ ਮਸ਼ੀਨ ਦਾ, ਸਾਡਾ ਹੱਲ ਹੋਣਾ ਚਾਹੀਦਾ ਵੀਰੇ।
ਕਰਦੇ ਕਾਰਵਾਈ ਦੀ।
ਤੇ ਜਿਹੜਾ ਕੰਪੈਨ ਚਲਾ ਰਿਹਾ ਸੀ, ਇਹ ਕਿੰਨੇ ਕੁ ਸਾਲ ਦਾ ਹੈ ਮੁੰਡਾ?
ਇਹ ਮਸਾਂ ਹੀ ਮੈਨੂੰ ਲੱਗਦਾ 16 17 ਸਾਲਾਂ ਦਾ ਹੋਣਾ।
ਅੱਛਾ, ਤੇ ਉਹ ਗੱਡੀ ਚਲਾ ਰਿਹਾ ਸੀਗਾ ਕੰਪੈਨ, ਤੇ ਉਹ ਭੱਜ ਗਿਆ ਫਿਰ?
ਹਾਂ। ਹਾਂ, ਭੱਜ ਗਿਆ ਵੀਰੇ, ਦਾਰੂ ਪੀਤੀ ਹੋਈ ਸੀਗੀ ਉਹਨੇ ਨਾਲ ਰਾਤੇ।
ਠੀਕ ਹੈ ਵੀਰੇ। ਅੱਛਾ, ਨਸ਼ਾ ਕੀਤਾ ਹੋਇਆ ਸੀ।
ਹਾਂ।
ਠੀਕ।
Aone Punjabi TV ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ। ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਬਹਾਦੁਰਗੜ੍ਹ ਹਾਈਵੇ ਤੇ ਕੰਬਾਈਨ ਅਤੇ ਪਿਆਜ਼ਾਂ ਦੇ ਭਰੇ ਹੋਏ ਟਰੱਕ ਦੇ ਵਿੱਚ ਜ਼ਬਰਦਸਤ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਟੱਕਰ ਦੇ ਵਿੱਚ ਟਰੱਕ ਹਾਈਵੇ ਤੇ ਹੀ ਪਲਟ ਗਿਆ। ਇਹ ਟਰੱਕ ਪਿਆਜ਼ਾਂ ਦੇ ਨਾਲ ਭਰਿਆ ਹੋਇਆ ਦੱਸਿਆ ਜਾ ਰਿਹਾ ਹੈ। ਹਾਲਾਂਕਿ ਟਰੱਕ ਦਾ ਕਾਫੀ ਨੁਕਸਾਨ ਹੋਇਆ ਹੈ, ਪਰ ਇਸ ਟੱਕਰ ਤੋਂ ਬਾਅਦ ਕੰਬਾਈਨ ਚਾਲਕ ਜਿਸ ਨੇ ਕਿ ਟੱਕਰ ਮਾਰੀ ਹੈ, ਉਹ ਮੌਕੇ ਤੋਂ ਫਰਾਰ ਹੋ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਟਰੱਕ ਦੇ ਚਾਲਕ ਨੇ ਕੀ ਕੁਝ ਕਿਹਾ ਹੈ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਕਿਵੇਂ ਮਾਰੀ ਇਸ ਬੰਦੇ ਨੇ?
ਵੀਰੇ, ਅਸੀਂ ਉੱਧਰੋਂ ਆ ਰਹੇ ਸੀਗੇ, ਇਹ ਇੱਧਰ ਸਾਈਡ ਤੋਂ ਆ ਰਿਹਾ ਸੀਗਾ, ਇਹਨੇ ਇੱਕ ਲੱਖ ਅੱਗੇ ਕੀਤੀ ਮਸ਼ੀਨ।
ਹਾਂ, ਅੱਛਾ, ਤੇ ਹੁਣ ਇਹ ਬੰਦਾ ਕਿੱਥੇ ਆ ਫਿਰ?
ਰਾਤ ਦਾ ਹੀ ਫਰਾਰ ਹੋ ਗਿਆ।
ਅੱਛਾ, ਰਾਤ ਦਾ ਹੀ ਫਰਾਰ ਹੈ। ਤੁਸੀਂ ਕਿੰਨੇ ਜਣੇ ਸੀਗੇ ਟਰੱਕ ਦੇ ਵਿੱਚ?
ਦੋ ਜਣੇ ਵੀਰੇ।
ਤੁਹਾਡੇ ਨਾਲ ਹੋਰ ਵੀ ਕਿਸੇ ਸੱਟਾਂ ਲੱਗੀਆਂ?
ਸੱਟ ਲੱਗੀ, ਉਹ ਦੂਜੇ ਮੁੰਡੇ ਤੇ ਲੱਗੇ ਮੇਰਾ।
ਤੇ ਕੋਈ ਪ੍ਰਸ਼ਾਸਨ ਦਾ ਬੰਦਾ ਹੈ, ਪੁਲਿਸ ਆਈ ਹੈ ਕੋਈ ਉਰੇ?
ਨਹੀਂ, ਹਾਂ, ਰਾਤੀ ਆਈ ਸੀਗੀ।
ਤੇ ਕੀ ਕਾਰਵਾਈ ਹੋਈ ਹੈ ਫਿਰ?
ਹਜੇ ਕੁਛ ਨਹੀਂ ਹੋਇਆ ਵੀਰੇ।
ਕੋਈ ਕਾਰਵਾਈ ਨਹੀਂ,
ਕੋਈ ਕਾਰਵਾਈ ਨਹੀਂ ਹਾਲ ਤੱਕ। ਇਹ ਕੰਪੈਨ ਵਾਲਾ ਬੰਦਾ ਫੜਿਆ ਨਹੀਂ ਗਿਆ?
ਨਾ ਵੀਰੇ, ਹਜੇ ਤੱਕ ਕੋਈ ਵੀ ਨਹੀਂ ਆਇਆ ਹੈ।
ਨਹੀਂ। ਭੱਜਿਆ ਵਾ, ਰਾਤ ਦਾ ਭੱਜਿਆ ਵਾ। ਟੈਂਪਰੇਰੀ ਨੰਬਰ ਕੋਈ ਟੈਂਪਰੇਰੀ ਨੰਬਰ ਵੀ ਨਹੀਂ ਹੈਗਾ ਇਸ ਦਾ।
ਦਾਰੂ ਪੀਤੀ ਹੋਈ ਸੀਗੀ ਵੀਰੇ।
ਅੱਛਾ, ਕੋਈ ਦਾ ਮਤਲਬ ਕਾਗਜ਼ ਪੱਤਰ ਇਹਦਾ ਕੁਝ ਨਹੀਂ ਹੈ?
ਕੋਈ ਕਾਗਜ਼ ਪੱਤਰ ਨਹੀਂ ਹੈਗਾ ਇਸ ਮਸ਼ੀਨ ਦਾ, ਕੋਈ ਟੈਂਪਰੇਰੀ ਨੰਬਰ ਨਹੀਂ, ਕੋਈ ਕੁਛ ਨਹੀਂ ਹੈਗਾ। ਮਿਸਤਰੀ ਗੱਡੀ ਵੀ ਹੈ।
ਲਾਇਸੈਂਸ ਵੀ ਨਹੀਂ ਹੈਗਾ ਡਰਾਈਵਰ ਕੋਲ।
ਡਰਾਈਵਰ ਕੋਲ ਲਾਇਸੈਂਸ ਵੀ, ਰਾਤ ਦਾ ਭੱਜਿਆ ਵਾ।
ਕੀ ਨਾਮ ਹੈ ਵੀਰੇ?
ਮਨਦੀਪ ਸਿੰਘ ਵੀਰੇ।
ਇਹ ਕਿਵੇਂ ਹਾਦਸਾ ਕਿੱਦਾਂ ਹੋਇਆ ਵੀਰੇ?
ਵੀਰੇ, ਅਸੀਂ ਇੱਧਰੋਂ ਆ ਰਹੇ ਸੀਗੇ, ਪਟਿਆਲੇ ਤੋਂ ਰਾਜਪੁਰੇ ਵਾਲੀ ਸਾਈਡ ਜਾ ਰਹੇ ਸੀਗੇ ਤੇ ਨਾ ਇਹ ਕੰਬਾਈਨ ਵਾਲਾ ਇੱਧਰ ਟਰਨ ਮਾਰ ਰਿਹਾ ਸੀਗਾ। ਇੱਕ ਲੱਖ ਇਹਨੇ ਪਿੱਛੇ ਮੁੜ ਕੇ ਦੇਖਿਆ ਨਹੀਂ, ਇੱਕ ਲੱਖ ਅੱਗੇ ਕਰਤੀ ਇਹਨੇ ਗੱਡੀ।
ਅੱਛਾ, ਤੇ ਤੁਹਾਡੇ ਟਰੱਕ 'ਚ ਕੀ ਸੀਗਾ ਵੀਰੇ?
ਪਿਆਜ਼ ਭਰਿਆ ਸੀ ਵੀਰੇ।
ਅੱਛਾ, ਤੁਸੀਂ ਰਾਜਪੁਰੇ ਲੈ ਕੇ ਜਾ ਰਹੇ ਸੀ?
ਹਾਂ, ਨਹੀਂ, ਚੰਡੀਗੜ੍ਹ।
ਚੰਡੀਗੜ੍ਹ। ਚੰਡੀਗੜ੍ਹ ਜਾ ਰਹੇ ਸੀਗੇ।
ਹਾਂ।
ਤੇ ਕੰਪੈਨ ਵਾਲਾ ਹੁਣ ਕਿੱਥੇ ਹੈ ਬਾਈ? ਉਹਦਾ ਰਾਤ ਹੀ ਭੱਜ ਗਿਆ ਸੀ ਵੀਰੇ।
ਕੰਬਾਈਨ ਵਾਲਾ ਵੀਰੇ ਰਾਤ ਦਾ ਹੀ ਭੱਜ ਗਿਆ ਵੀਰੇ।
ਪੁਲਿਸ ਆਈ ਹੈ ਹੁਣ ਤੱਕ ਕੋਈ?
ਨਹੀਂ, ਹਜੇ ਤੱਕ ਕੋਈ ਨਹੀਂ ਆਇਆ।
ਤੁਸੀਂ ਕੰਪਲੇਂਟ ਕੀਤੀ ਹੈ ਵੈਸੇ?
ਨਹੀਂ।
ਨਹੀਂ, ਤੁਹਾਡੇ ਵੱਲੋਂ ਕੰਪਲੇਂਟ ਕੀਤੀ ਵੀ ਨਹੀਂ ਕੀਤੀ?
ਨਹੀਂ, ਉਹਦਾ ਪਤਾ ਨਹੀਂ ਆਈ।
ਹਾਂ, ਫੋਨ ਕੀਤਾ ਸੀ, ਰਾਤੀ ਆਏ ਨਹੀਂ।
ਆਏ ਨਹੀਂ ਕੋਈ ਮਤਲਬ ਹਾਲ ਤੱਕ?
ਨਾ। ਹਾਂ।
ਕਿਹੜਾ ਥਾਣਾ ਪੈਂਦਾ ਇਹਨੂੰ? ਬਹਾਦਰਗੜ੍ਹ ਪੈਂਦਾ ਜੀ।
ਬਹਾਦਰਗੜ੍ਹ।
ਤੇ ਕੰਪੈਨ ਦਾ ਕੁਝ ਪਤਾ ਲੱਗਿਆ ਜੀ ਕੌਣ ਹੈ ਇਹ?
ਨਾ ਵੀਰੇ, ਹਜੇ ਤੱਕ ਕੁਛ ਨਹੀਂ ਪਤਾ ਲੱਗਾ।
ਕੋਈ ਨੰਬਰ ਹੀ ਨਹੀਂ ਹੈਗਾ।
ਕੋਈ ਇਹਦਾ ਕੋਈ ਕੁਛ ਨਹੀਂ
ਇਹ
ਮਾਲਕ ਹੀ ਨਹੀਂ ਆਇਆ ਅਜੇ।
ਪਤਾ ਲੱਗ ਰਿਹਾ ਸਾਨੂੰ।
ਨੰਬਰ ਹੀ ਨਹੀਂ ਹੈਗਾ ਟੈਂਪਰੇਰੀ ਨੰਬਰ ਤੇ, ਟੈਂਪਰੇਰੀ ਨੰਬਰ ਵੀ ਨਹੀਂ ਹੈਗਾ ਜੀ।
ਤੇ ਤੁਸੀਂ ਗੱਡੀ, ਤੁਸੀਂ ਡਰਾਈਵਰ ਹੋ ਇਸ ਟਰੱਕ ਦੇ?
ਹਾਂ, ਆਪਣਾ ਆਪਣਾ ਟਰੱਕ ਆ ਵੀਰੇ।
ਤੁਹਾਡੇ ਮਾਲਕ ਆਏ ਨੇ ਵੈਸੇ ਜਿਹੜਾ ਟਰੱਕ ਟਰੁੱਕ ਜਾਂ ਚਲਾਉਣਾ? ਅੱਛਾ, ਤੁਹਾਡਾ ਆਪਣਾ ਹੀ ਹੈ ਵੀਰੇ।
ਹਾਂ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ ਵੀ ਰਾਤ ਦਾ ਐਕਸੀਡੈਂਟ ਹੋਇਆ ਪਿਆ ਵੀ ਹਾਲੇ ਤੱਕ ਪੁਲਿਸ ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ?
ਵੀਰੇ ਹਾਂ।
ਕੀ ਕਹਿਣਾ ਚਾਹੋਗੇ ਤੁਸੀਂ?
ਵੀਰੇ, ਸਾਨੂੰ ਸਾਡਾ ਜੋ ਨੁਕਸਾਨ ਹੋਇਆ ਮਸ਼ੀਨ ਦਾ, ਸਾਡਾ ਹੱਲ ਹੋਣਾ ਚਾਹੀਦਾ ਵੀਰੇ।
ਕਰਦੇ ਕਾਰਵਾਈ ਦੀ।
ਤੇ ਜਿਹੜਾ ਕੰਪੈਨ ਚਲਾ ਰਿਹਾ ਸੀ, ਇਹ ਕਿੰਨੇ ਕੁ ਸਾਲ ਦਾ ਹੈ ਮੁੰਡਾ?
ਇਹ ਮਸਾਂ ਹੀ ਮੈਨੂੰ ਲੱਗਦਾ 16 17 ਸਾਲਾਂ ਦਾ ਹੋਣਾ।
ਅੱਛਾ, ਤੇ ਉਹ ਗੱਡੀ ਚਲਾ ਰਿਹਾ ਸੀਗਾ ਕੰਪੈਨ, ਤੇ ਉਹ ਭੱਜ ਗਿਆ ਫਿਰ?
ਹਾਂ। ਹਾਂ, ਭੱਜ ਗਿਆ ਵੀਰੇ, ਦਾਰੂ ਪੀਤੀ ਹੋਈ ਸੀਗੀ ਉਹਨੇ ਰਾਤੇ।
ਠੀਕ ਹੈ ਵੀਰੇ। ਅੱਛਾ, ਨਸ਼ਾ ਕੀਤਾ ਹੋਇਆ ਸੀ।
ਹਾਂ।
ਠੀਕ।
Aone Punjabi TV ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ।